ਝੱਲਿਆ, ਚਾਹੇ ਤੂੰ ਕਿੰਨੇ ਵੀ ਗੁਨਾਹ ਕੀਤੇ ਹੋਣ, ਚਾਹੇ ਕੋਈ ਕਹੇ ਕਿ ਤੂੰ ਕਿਸੇ ਕੰਮ ਦਾ ਨਹੀਂ, ਚਾਹੇ ਤੂੰ ਆਪਣੇ ਕਿੰਨੇ ਵੀ ਕਸੂਰ ਗਿਣਦੇ, ਚਾਹੇ ਤੂੰ ਮੁੜ ਉੱਠਣ ਦੀ ਹਿੰਮਤ ਨਾ ਰੱਖੇਂ, ਤੂੰ ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਇੱਕ ਵਾਰੀ ਆਪਣੇ ਆਪ ਨੂੰ ਬੁੱਕਲ ਵਿੱਚ ਲੈ ਕੇ ਦੇਖ ਝੱਲਿਆ, ਤੇਰੀ ਕੀਮਤ ਅਨਮੋਲ ਹੈ, ਤੇਰੇ ਵਿੱਚ ਵੀ ਰੱਬ ਵਸਦਾ। ਤੂੰ ਕਿੱਥੇ ਕਿੱਥੇ ਆਪਣੇ ਆਪ ਨੂੰ ਸੁੱਟੀ ਫਿਰਦਾ, ਤੂੰ ਉੱਥੇ ਉੱਥੇ ਆਪਣੇ ਆਪ ਨੂੰ ਸੁੱਟੀ ਫਿਰਦਾ ਜਿੱਥੇ ਤੇਰੀ ਥਾਂ ਹੀ ਨਹੀਂ। ਚੱਲ ਉੱਠ, ਮੁੜ ਚੱਲ ਇੱਥੋਂ, ਤੇਰੇ ਅੰਦਰ ਦੀ ਆਵਾਜ਼ ਪੁਕਾਰ ਦਿੰਦੀ ਹੈ। ਤੂੰ ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਇੱਕ ਵਾਰੀ ਆਪਣੇ ਆਪ ਨੂੰ ਬੁੱਕਲ ਵਿੱਚ ਲੈ ਕੇ ਦੇਖ ਝੱਲਿਆ, ਤੇਰੀ ਤਾਂ ਕੀਮਤ ਅਨਮੋਲ ਹੈ। ਇੱਕ ਅਕਾਲ ਪੁਰਖ ਵਸਦਾ ਤੇਰੇ ਵਿੱਚ। ਤੂੰ ਕਦੇ ਕਿਸੇ ਪਾਸੇ ਨੂੰ ਤੇ ਕਦੇ ਕਿਸੇ ਪਾਸੇ ਨੂੰ ਤੁਰ ਪੈਂਦਾ ਹੈ। ਦੁਨੀਆ ਤੇਰੀ ਮੱਤ ਮਾਰੀ ਰੱਖਦੀ ਹੈ। ਇੱਕ ਰੁਲੀ ਹੋਈ ਰੂਹ ਦੀ ਤਰ੍ਹਾਂ ਠੋਕਰਾਂ ਖਾਂਦਾ ਫਿਰਦਾ ਹੈ। ਤੂੰ ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਇੱਕ ਵਾਰੀ ਆਪਣੇ ਆਪ ਨੂੰ ਬੁੱਕਲ ਵਿੱਚ ਲੈ ਕੇ ਦੇਖ ਝੱਲਿਆ, ਤੇਰੀ ਤਾਂ ਕੀਮਤ ਅਨਮੋਲ ਹੈ। ਇੱਕ ਅਕਾਲ ਪੁਰਖ ਵਸਦਾ ਤੇਰੇ ਵਿੱਚ। ਜਿੱਥੇ ਉਸ ਪਿਆਰੇ ਸਤਿਗੁਰ ਦਾ ਚਿਰਾਗ ਬਲਦਾ ਏ, ਤੂੰ ਉਸ ਦਿਲ ਤੇ ਚਾਰ ਚੁਫੇਰੇ ਦੀਵਾਰਾਂ ਖੜੀਆਂ ਕਰ ਦਿੱਤੀਆਂ। ਤੂੰ ਉਸ ਦਿਲ ਨੂੰ ਹੀ ਇੱਟਾਂ ਥੱਲੇ ਦੱਬ ਦਿੱਤਾ। ਤੂੰ ਖੁਦ ਆਪਣੇ ਆਪ ਹੀ ਪਿਆਰ ਦੇ ਸਾਰੇ ਰਸਤੇ ਬੰਦ ਕਰ ਦਿੱਤੇ। ਤੂੰ ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਇੱਕ ਵਾਰੀ ਆਪਣੇ ਆਪ ਨੂੰ ਬੁੱਕਲ ਵਿੱਚ ਲੈ ਕੇ ਦੇਖ ਝੱਲਿਆ, ਤੇਰੀ ਤਾਂ ਕੀਮਤ ਅਨਮੋਲ ਹੈ। ਇੱਕ ਅਕਾਲ ਪੁਰਖ ਵਸਦਾ ਤੇਰੇ ਵਿੱਚ। ਕਦੇ ਇੰਸਟਾਗ੍ਰਾਮ ਤੇ ਬੈਠਾ ਰਹਿੰਦਾ ਹੈ, ਕਦੇ ਸ਼ਰਾਬ ਵਿੱਚ ਡੁੱਬਦਾ ਹੈ, ਕਦੇ ਟੀਕੇ ਲਾਉਂਦਾ ਅਫੀਮ ਦੇ, ਕਦੇ ਈ ਸਿਗਰਟ ਪੀਂਦਾ ਹੈ ਤੇ ਕਦੇ ਵੇਸ਼ਿਆ ਕੋਲ। ਤੂੰ ਇੰਨਾ ਜ਼ਿਆਦਾ ਡਰਦਾ ਹੈ ਕਿਤੇ ਟਾਕਰੇ ਨਾ ਹੋ ਜਾਵਣ ਦਿਲ ਦੇ ਜ਼ਖਮਾਂ ਦੇ ਨਾਲ। ਤੂੰ ਨਸ਼ਿਆਂ ਦੇ ਸਹਾਰੇ ਲੈ ਕੇ ਕੋਠੜੀ ਵਿੱਚ ਮੂੰਹ ਦੇ ਬਹਿੰਦਾ ਹੈ। ਤੂੰ ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਇੱਕ ਵਾਰੀ ਆਪਣੇ ਆਪ ਨੂੰ ਬੁੱਕਲ ਵਿੱਚ ਲੈ ਕੇ ਦੇਖ ਝੱਲਿਆ, ਤੇਰੀ ਕੀਮਤ ਅਨਮੋਲ ਹੈ। ਇੱਕ ਅਕਾਲ ਪੁਰਖ ਵਸਦਾ ਤੇਰੇ ਵਿੱਚ। ਆਪਣਾ ਮੂਲ ਪਛਾਣ ਝੱਲਿਆ, ਨਾ ਆਪਣੇ ਆਪ ਨੂੰ ਸਸਤਾ ਸਮਝ। ਤੂੰ ਰੱਬ ਦਾ ਨੂਰ ਹੈ, ਤੇਰੇ ਅੰਦਰ ਉਸਦੀ ਜੋਤ ਜਗ ਰਹੀ ਹੈ, ਜਿਸ ਨੂੰ ਤੂੰ ਫੂਕਾਂ ਮਾਰ-ਮਾਰ ਬੁਝਾਈ ਜਾਂਦਾ ਹੈ। ਉਹ ਫਿਰ ਨਹੀਂ ਬੁਝਦੀ, ਉਹ ਫਿਰ ਤੇਰੇ ਅੱਗੇ ਆ ਕੇ ਸਰੂਪ ਵਿੱਚ ਖੜ ਜਾਂਦੀ ਹੈ। ਤੂੰ ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਇੱਕ ਵਾਰੀ ਆਪਣੇ ਆਪ ਨੂੰ ਬੁੱਕਲ ਵਿੱਚ ਲੈ ਕੇ ਦੇਖ ਝੱਲਿਆ, ਤੇਰੀ ਤਾਂ ਕੀਮਤ ਅਨਮੋਲ ਹੈ। ਇੱਕ ਖੁਦਾ ਵਸਦਾ ਤੇਰੇ ਵਿੱਚ। ਜਿੱਥੇ ਤੂੰ ਆਪਣੇ ਆਪ ਨੂੰ ਭੁੱਲ ਗਿਆ, ਉੱਥੇ ਰੱਬ ਵੀ ਰੋ ਪਿਆ। ਇੱਕ ਵਾਰੀ ਖੁਦ ਨੂੰ ਪਿਆਰ ਨਾਲ ਮਿਲ, ਸਭ ਕੁਝ ਬਦਲ ਜੂ ਤੇਰਾ। ਤੈਨੂੰ ਵਰ੍ਹਿਆਂ ਤੋਂ ਤੇਰੀ ਆਪਣੀ ਅੰਦਰਲੀ ਜੋਤ ਉਡੀਕ ਰਹੀ ਹੈ, ਤੂੰ ਮੁੜ ਆ। ਤੂੰ ਇੱਕ ਵਾਰੀ ਦਿਲ ਤੇ ਹੱਥ ਰੱਖ ਕੇ ਦੇਖ, ਤੂੰ ਇੱਕ ਵਾਰੀ ਆਪਣੇ ਆਪ ਨੂੰ ਬੁੱਕਲ ਵਿੱਚ ਲੈ ਕੇ ਦੇਖ ਝੱਲਿਆ, ਤੇਰੀ ਕੀਮਤ ਅਨਮੋਲ ਹੈ, ਕਿਉਂਕਿ ਤੇਰੇ ਵਿੱਚ ਵੀ ਰੱਬ ਵਸਦਾ।